ਸੋਸ਼ਲ ਮੀਡੀਆ ਤੇ ਇਹਨਾਂ ਨੇ ਖਰਾਸ ਨਹੀਂ ਬੋਲਦਾ ਸੀ ਤਾਂ 19-19 ਹਜ਼ਾਰ ਤੇ ਜਿੱਤਦਾ ਸੀ ਕਿੰਨੇ ਤੇ ਸਰਦਾਰ ਜੀ ਮੈਂ ਦੋ ਚੋਣਾਂ ਜਿੱਤਿਆ 19-19 ਹਜ਼ਾਰ ਤੇ ਇੱਕ 14 ਹਜ਼ਾਰ ਤੇ 19 ਹਜ਼ਾਰ ਤੇ ਤੀਜੀ ਚੋਣ ਜਿਹਨੂੰ ਮੈਂ ਬੱਸਾਂ ਫੜਦੀਆਂ ਤੇ ਕਿਹਾ ਮੈਂ ਫੁੱਫੜਾਂ ਤੇ ਬਾਹਰ ਵਾਲਾ ਪਾਇਆ ਆ ਸਾਹਮਣੇ ਤੇ ਮੈਂ ਬਾਈ ਜੀ ਮਸਾਂ 1200 ਤੇ ਜਿੱਤਿਆ ਇਹਰੇ ਤੋਂ ਮੈਨੂੰ ਇਹ ਨਾਜਾੜਾ ਵਾਲਿਆ ਕਿ ਬਾੜੀ ਬੱਟ ਬੱਟ ਕਰਨਾ ਸੋਸ਼ਲ ਮੀਡੀਆ ਨੇ ਵੋਟਾਂ ਨਹੀਂ ਹੋਣੀਆਂ 5-4 ਸਾਡੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਆ ਰਿਹਾ ਉਹ ਬਠਿੰਡੇ ਤੋਂ ਇੱਕ ਚੱਲਦਾ ਜਿਹੜਾ ਬਹੁਤ ਬੋਲਦਾ ਉਹ ਇਸ ਵਾਰੀ ਐਮਪੀ ਦਾ ਇਲੈਕਸ਼ਨ ਵੀ ਲੜਿਆ ਸੀ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਇਸ ਤਰ੍ਹਾਂ ਹੀ ਇੱਕ ਸੰਗਰੂਰ ਚਾਵਾਸੀ ਜਿਹੜੇ ਆਮ ਲੋਕਾਂ ਨੂੰ ਆ ਜਿਹੜੇ ਬਾਹਰ ਭੇਜਦੇ ਆ ਬੰਦੇ ਉਹਨਾਂ ਤੋਂ ਪੈਸੇ ਵੜਾਉਂਦੇ ਇੱਕ ਛੋਟਾ ਛੋਟਾ ਸੀ ਐ ਸਭ ਤੋਂ ਵੱਡਾ ਬੱਸਾਂ ਫੜੀਆਂ ਬਾਦਲੀਆਂ ਨਹੀਂ ਫੜੀਆਂ ਬੋਲੋ ਤੁਸੀਂ ਮੇਰੀ ਵੀਡੀਓਜ਼ ਦੇਖਦੇ ਸੀ ਰੋਜ਼ ਮੈਂ ਐਕਟਿਵ ਸੀਗਾ ਕਿ ਨਹੀਂ ਮੈਂ ਕਹਿੰਦਾ ਹੁੰਦਾ ਸੀ ਚੀਕਾ ਘੜਾ ਦਿਆਂਗੇ ਚੀਕਾ 12 ਵਾਲਾ ਪਾਇਆ ਮੇਰੇ ਯਾਦ ਹੋਣੀ ਹੈ ਮੈਂ ਕਹਿੰਦਾ ਸੀ ਤੇਰਾ ਫੁੱਫੜ ਮੇਰਾ ਤਾਂ ਚਿੱਟ ਕਰੇ ਮੈਂ ਰਾਤ ਨੂੰ ਕੱਢ ਕੇ ਬਾਹਰ ਮਾਰਾ ਪਰ ਕਈ ਵਾਰੀ ਪ੍ਰਧਾਨ ਹੁੰਦਿਆ ਜ਼ਹਿਰ ਦਾ ਪਿਆਲਾ ਤੁਹਾਨੂੰ ਪੀਣਾ ਪੈਂਦਾ ਪ੍ਰਧਾਨ ਨੂੰ ਪਰ ਮੈਂ ਕਰਾਂ ਕੀ ਤੁਹਾਨੂੰ ਕੀ ਕਰਨ ਵਾਲਾ ਮੈਨੂੰ ਇੱਕ ਵਾਰੀ ਕਿਸੇ ਨੇ ਕਿਹਾ ਮੈਂ ਗਿਆ ਕਿਸੇ ਵੱਡੇ ਬੰਦੇ ਕੋਲੇ ਉਹਨੂੰ ਮੈਂ ਕਿਹਾ ਮੈਂ ਕਿਹਾ ਯਾਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ ਨੀਲੀ ਪਾਕ ਦਾ ਦੇਖ ਕੇ ਐਸਐਚਓ ਸਲੂਟ ਮਾਰਦਾ ਸੀਗਾ ਐਸਐਸਪੀ ਗੇਟ ਖੋਲ ਦਿੰਦਾ ਸੀ ਤੇ ਸਾਡੇ ਭੈਣ ਜਿਆ ਨੂੰ ਕੋਈ ਨਹੀਂ ਪੁੱਛਦਾ ਐਸਐਸ ਬਾਹਰ ਬਾ ਦੇਂਦੇ ਉਹ ਕਹਿੰਦਾ ਫਿਰ ਮੈਂ ਤੈਨੂੰ ਜਵਾਬ ਪੁੱਛਣਾ ਚਾਹਣਾ ਤੂੰ ਦੋ ਵਾਰੀ ਕਿਉਂ ਜਿੱਤਿਆ ਗਿੱਧੜ ਬੈਠ ਜੇ ਇਦਾਂ ਹੁੰਦਾ ਸੀ ਤੂੰ ਦੁਆਰੇ ਕਿਉਂ ਜਿੱਤ ਗਿਆ ਸੀ ਕਿਉਂ ਤਾਂ ਨੀਲੀ ਪਾਕਾ ਦੇ ਨੂੰ ਜਾਣੀ ਕਿ ਪੁਲਿਸ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਟੱਕਾ ਕਰਨ ਵਾਲਿਆਂ ਨੂੰ ਬਹੁਤਾ ਚਿਰ ਲੰਮਾ ਲੋਗ ਚੰਗਾ ਨਹੀਂ ਸਮਝਦੇ ਜਰਨਲ ਪਬਲਿਕ ਹਾਂ ਜਿਹੜਾ ਸਾਡਾ ਵਿਅਕਤੀ ਉਹ ਕਹਿੰਦਾ ਬਦਲਾ ਲੈ ਲਿਆ ਹਾਂ ਪਰ ਮੈਂ ਇੰਨੇ ਨਾਲ ਸਹਿਮਤ ਹਾਂ ਕਿ ਜਿਨੇ ਤੁਹਾਨੂੰ ਤਪਾਇਆ ਤੇ ਤੰਗ ਕੀਤਾ ਹੋਵੇ ਉਹਨੂੰ ਨਸੀਹਤ ਉਸ ਵੇਲੇ ਜ਼ਰੂਰ ਮਿਲੇ ਕਿ ਗਾਤੋ ਕਿਸੇ ਨਾਲ ਉਹ ਟੱਕਾ ਨਾ ਕਰ ਸਕੇ ਮੈਂ ਸਭ ਤੋਂ ਵੱਧ ਕਸਾ ਫੜੀਆਂ ਬਾਦਲੀਆਂ ਨਹੀਂ ਫੜੀਆਂ ਬੋਲੋ ਤੁਸੀਂ ਮੇਰੀ ਵੀਡੀਓਜ਼ ਦੇਖਦੇ ਸੀ ਰੋਜ ਮੈਂ ਐਕਟਿਵ ਸੀਗਾ ਕਿ ਨਹੀਂ ਮੈਂ ਕਹਿੰਦਾ ਸੀ ਚੀਕਾਂ ਘੜਾਂਦੇ ਚੀਕਾਂ 12 ਵਾਲਾ ਪਾਇਆ ਮੇਰੇ ਯਾਦ ਹੋਣੀ ਹੈ ਮੈਂ ਕਹਿੰਦਾ ਸੀ ਤੇਰਾ ਫੁੱਫੜ ਮੈਨੂੰ ਮੇਰੇ ਦੋਸਤਾਂ ਨੇ ਅਮਰੀਕਾ ਚੋਂ ਫੋਨ ਫੋਨ ਕੀਤਾ ਕਹਿੰਦਾ ਯਾਰ ਕੀ ਕਰ ਰਿਹਾ ਤੂੰ ਲੀਡਰ ਬਣਨਾ ਹੈ ਵੱਡਾ ਤੂੰ ਏ ਕੀ ਕਰ ਰਿਹਾ ਫੁੱਫੜ ਤੇਰੀਆਂ ਚੀਕਾਂ ਘੜਾ ਦੂੰਗਾ ਮੈਂ ਬੀਬੀ ਮੀਰਾ ਜੀ ਨੇ ਇੱਕ ਦਿਨ ਯਾਦ ਦਿੱਤਾ ਕਿ ਮੈਨੂੰ ਇਹੋ ਜਿਹੀ ਸ਼ਰਤਾਂ ਦੀ ਨਹੀਂ ਵਰਤਣੀ ਚਾਹੀਦੀ ਮੈਂ ਦੋ ਵਾਰੀ ਮੈਂ ਕਿਸੇ ਦੀ ਬੱਸ ਨਹੀਂ ਫੜੀ ਲੋਕ ਇਹ ਚਾਹੁੰਦੇ ਸੀ ਬਾਦਲਾਲੇ ਨਹੀਂ ਬੱਸਾ ਫੜੋ ਚਾਹਦੇ ਸੀ ਨਾ ਬੋਲੋ ਮੈਂ ਬੱਸਾਂ ਫੜੀਆਂ ਤਿੰਨ ਮਹੀਨੇ ਕਾਰੇ ਕਰ ਰਿਹਾ 75 ਬੱਸਾਂ ਫੜੀਆਂ ਉਹ ਕਹਿੰਦਾ ਚੱਕ ਤੂੰ ਫੱਟੇ ਮੈਂਰੇ ਇਸ ਵਾਰੀ ਵਿਆਹ ਹੋਇਆ ਬਾਦਲਾ ਦੇ ਮੈਨੂੰ ਸੱਦਿਆ ਵੀ ਨਹੀਂ ਕਾੜ ਵੀ ਨਹੀਂ ਦਿੱਤਾ ਚਲੋ ਸੁਣ ਲਓ ਪਰ ਮੈਂ ਜਦੋਂ ਬੱਸਾਂ ਨਹੀਂ ਫੜੀਆਂ ਸੀ ਜਦੋਂ ਸੋਸ਼ਲ ਮੀਡੀਆ ਤੇ ਇੰਨਾ ਮੈਂ ਖਰਾਫ ਨਹੀਂ ਬੋਲਦਾ ਸੀ ਤਾਂ 19 19 ਹਜ਼ਾਰ ਤੇ ਜਿੱਤਦਾ ਸੀ ਕਿੰਨੇ ਤੇ ਸਰਦਾਰ ਜੀ ਮੈਂ ਦੋ ਚੋਣਾਂ ਜਿੱਤਿਆ 19 19 ਹਜ਼ਾਰ ਤੇ ਇੱਕ 14 ਹਜ਼ਾਰ ਤੇ 19 ਹਜ਼ਾਰ ਤੇ ਤੀਜੀ ਚੋਣ ਜਦੋਂ ਮੈਂ ਬੱਸਾਂ ਫੜਦੀਆਂ ਤੇ ਕਿਹਾ ਮੈਂ ਫੁੱਫੜੇ ਤੇ ਬਾਰਾਂ ਵਾਲਾ ਪਾਇਆ ਆ ਸਾਹਮਣੇ ਤੇ ਮੈਂ ਬਾਈ ਜੀ ਮਸਾਂ 1200 ਤੇ ਜਿੱਤਿਆ ਇਹਦੇ ਤੋਂ ਮੈਨੂੰ ਇਹ ਨਾਜ਼ਰ ਆ ਲਿਆ ਕਿ ਬਾੜੀ ਬੱਕ ਬੱਕ ਕਰ ਨਾਲ ਸੋਸ਼ਲ ਮੀਡੀਆ ਨੇ ਵੋਟਾਂ ਨਹੀਂ ਹੋਣੀਆਂ ਬੋਲੋ ਫਿਰ ਮੈਂ ਜਾਦੇ ਦਿੱਤਾ ਕੇਜਰੀਵਾਲ ਨੇ ਮਜੀਠੀ ਨੂੰ ਕਿਹਾ ਮੈਂ ਅੰਦਰ ਦੇਵਾਂਗਾ ਫਿਰ ਮਜੀਠੀਏ ਤੋਂ ਮਾਫੀ ਮੰਗਣੀ ਸੁਪਾਲ ਸਿੰਘ ਖੱਡਰ ਅਸਤੀਫਾ ਦੇ ਕੇ ਪੰਜਾਂ ਮੇਲਿਆਂ ਨਾਲ ਚਲੇ ਗਏ ਪਾਰਟੀ ਛੱਡ ਕੇ ਉਹਨਾਂ ਨੇ ਬਣਾਤਾ ਚੀਮਾ ਮੈਂ ਕਿਹਾ ਯਾਰ ਇਹ ਚੀਮਾ ਬਣਾਤਾ ਇਹਦੇ ਤੋਂ ਨਲਾਇਕ ਕਿਹੜਾ ਸੀ ਅੰਦਰ ਕਹੀਏ ਯਾਰ ਆ ਤਾਂ ਕੇਜਰੀਵਾਲ ਨੇ ਆਪਦੀ ਪਾਰਟੀ ਦੀ ਜਾਣੀ ਭੱਟ ਦੀ पर उन्हें क्या डिसिप्लिन कोई आवाज नहीं मैं माफी मंगली मेरी मर्जी अखबार परेशानी होगी रोज तरीका देना दे मैं भी आख्या कांग्रेस पार्टी मर्जी का खासा अब आम आदमी पार्टी जिन्हें माफी मांग ली जरा अंदर दूंगा यह हम पार्टी चलूगी अठारह एमएलए चो पांच चले गए जो डिसिप्लिन की गल रंधावा ने कही है। 92 ਸੀਟਾਂ ਨਾਲ ਵਾਪਸ ਆਇਆ ਮਜੀਠੀਆ ਤੋਂ ਮਾਫੀ ਮੰਗ ਕੇ ਕਿਉਂਕਿ ਡਿਸਪੀਨੈਂਸੀ ਦਾ ਲਾੜਾ ਲਾੜਾ ਗੱਲ ਨਹੀਂ ਬਣੀ। ਪੰਜ ਚਾਰ ਸਾਡੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਆ ਰਿਹਾ ਉਹ ਬਠਿੰਡੇ ਤੋਂ ਇੱਕ ਚੱਲਦਾ ਜਿਹੜਾ ਬਹੁਤ ਬੋਲਦਾ ਹੈ। ਉਹ ਇਸ ਵਾਰੀ ਹਰਪੀ ਦਾ ਇਲੈਕਸ਼ਨ ਵੀ ਲੜਿਆ ਸੀ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ। ਇਸ ਤਰ੍ਹਾਂ ਇੱਕ ਸੰਗਰੂਰ ਚ ਹਵਾ ਸੀ ਜਿਹੜੇ ਆਮ ਲੋਕਾਂ ਨੂੰ ਆ ਜਿਹੜੇ ਆ ਆ ਬਾਹਰ ਭੇਜੇ ਬੰਦੇ ਉਹਨਾਂ ਤੋਂ ਪੈਸੇ ਬਣਾਉਂਦੇ ਬਹੁਤ ਇੱਕ ਛੋਟਾ ਛੋਟਾ ਸੀ ਸੋ ਇਹ ਟਾਈਮ ਥੋੜਾ ਹੈ ਸੋਸ਼ਲ ਮੀਡੀਆ ਤੇ ਲਾਲਾ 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 ਦੂਸਰੀ ਗੱਲ ਸੋਸ਼ਲ ਮੀਡੀਆ ਤੇ ਸਭ ਤੋਂ ਇੱਕ ਤੇ ਸਾਡੇ ਚ ਆਟੀਸ ਮੇਰੇ ਖਿਆਲ ਬਹੁਤ ਅ ਰिष्ट ਲੀਡਰ ਨੇ ਸਾਡੇ ਬਹੁਤ ਮਿਹਨਤੀ ਸਿਆਣੀ ਲੀਡਰ ਨੇ ਸੁਪਾਲ ਸਿੰਘ ਖਹਿਰਾ ਬੜੂ ਚੋਣਾਂ ਹਾਰ ਗਏ ਸੰਗਰੂਪ ਹਰ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਚੱਕਦੇ ਕੋਈ ਮੁੱਦਾ ਨਹੀਂ ਛੱਡਦੇ ਔਰ ਸਿੱਧੀ ਗੱਲ ਜੋ ਉਹ ਕਹਿੰਦੇ ਨੇ ਕੋਈ ਨਹੀਂ ਕਹਿੰਦਾ ਇਹਨੂੰ ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਇਹ ਗੱਲ ਸਹਿਮਤ ਹੋ ਕਿ ਨਹੀਂ ਹੈ